ਬਠਿੰਡੇ ਦੇ ਬੱਸ ਅੱਡੇ ਦਾ ਕਈ ਮਹੀਨਿਆਂ ਤੋਂ ਰੌਲਾ ਪੈ ਰਿਹਾ, ਕਹਿੰਦੇ ਬਠਿੰਡੇ ਦਾ ਬੱਸ ਅੱਡਾ ਹੁਣ ਮਲੋਟ ਰੋਡ ਤੇ ਬਣਨਾ, ਨਵਾਂ ਬੱਸ ਅੱਡਾ ਆਧੁਨਿਕ ਸਹੂਲਤਾਂ ਨਾਲ ਲੈਸ ਔਰ ਹਰ ਇੱਕ ਸਹੂਲਤ ਹੋਏਗੀ। ਪਰ ਜਿੰਨੀਆਂ ਸਹੂਲਤਾਂ ਇਸ ਪੁਰਾਣੇ ਬੱਸ ਅੱਡੇ ਦੇ ਨੇੜੇ ਆ, ਕਿ ਉਹ ਸਹੂਲਤਾਂ ਨਵੇਂ ਬੱਸ ਅੱਡੇ ਦੇ ਕੋਲੇ ਹੋਣਗੀਆਂ? ਸਵਾਲ ਇਹ ਖੜਾ ਹੁੰਦਾ। ਇਸ ਵਕਤ ਅਸੀਂ ਲੁਧਿ ਜਿਹੜਾ ਬਠਿੰਡੇ ਦਾ ਪੁਰਾਣਾ ਬੱਸ ਅੱਡਾ ਹੈ ਉਹਦੇ ਕੋਲ, ਉਹਦੇ ਵਿੱਚ ਖੜੇ ਆ, ਜਿਹਦੇ ਕੋਲੇ ਦੋ ਕਾਲਜ ਨੇ, ਜਿਹਦੇ ਕੋਲੇ ਕਚਹਿਰੀਆਂ, ਸਾਰਾ ਡੀਸੀ ਐਸਐਸਪੀ ਆਫਿਸ ਆ, ਔਰ ਨਾਲ ਜਿਹੜਾ ਪਟਵਾਰਖਾਨਾ ਹੈ, ਬੈਂਕਾਂ ਨੇ, ਡਾਕਖਾਨਾ ਹੈ, ਹੋਰ ਵੀ ਬਹੁਤ ਸਾਰੀਆਂ ਇੱਥੇ ਸਹੂਲਤਾਂ ਨੇ। ਤੇ ਇਹ ਜੇਕਰ ਅੱਡਾ ਇੱਥੋਂ ਜਾਂਦਾ ਮਲੋਟ ਰੋਡ ਤੇ, ਤਾਂ ਸਾਰੀਆਂ ਜਿਹੜੀਆਂ ਸਹੂਲਤਾਂ ਨੇ ਪਬਲਿਕ ਡੋਮੇਨ ਵਾਲੀਆਂ, ਲੋਕਾਂ ਦੇ ਰੋਜ਼ ਰਮਰਾ ਜਿਹੜੀਆਂ ਕੰਮ ਆਉਂਦੀਆਂ ਨੇ, ਉਹ ਕਿੰਨੀ ਦੂਰ ਹੋ ਜਾਣਗੀਆਂ ਔਰ ਕਿੰਨਾ ਲੋਕਾਂ ਦੀ ਜੇਬ ਤੇ ਜਿਹੜਾ ਐਕਸਟਰਾ ਬੋਝ ਪੈਣਾਗਾ, ਇਹਦੇ ਤੇ ਗੱਲਬਾਤ ਕਰਾਂਗੇ। ਬਠਿੰਡੇ ਦੇ ਬੱਸ ਅੱਡੇ 'ਚ ਆਏ ਆ, ਇੱਥੇ ਸਾਰੇ ਬੱਸਾਂ ਵਾਲੇ ਟਰਾਂਸਪੋਰਟ ਵੀਰ ਵੀ ਹੈਗੇ ਨੇ, ਦੁਕਾਨਦਾਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਤੁਹਾਡਾ?
ਜਗਜੀਤ ਸਿੰਘ ਆ ਜੀ, ਅੱਡਾ ਇੰਚਾਰਜ ਆ ਬਠਿੰਡੇ ਦਾ।
ਅੱਛਾ, ਅੱਡਾ ਇੰਚਾਰਜ ਹੋ। ਅੱਡਾ ਕਹਿੰਦੇ ਨਵਾਂ ਅੱਡਾ, ਬਹੁਤ ਘੈਂਟ ਅੱਡਾ, ਪੂਰੀਆਂ ਹਰ ਇੱਕ ਆਧੁਨਿਕ ਸਹੂਲਤਾਂ ਵਾਲਾ ਮਲੋਟ ਰੋਡ ਤੇ ਬਣਾਉਣਾ ਆ, ਤਾਂ ਕਹਿੰਦੇ ਜੀ ਪੁਰਾਣਾ ਹੋ ਗਿਆ।
ਨਹੀਂ ਜੀ, ਬਿਲਕੁਲ ਇਹਨਾਂ ਦਾ ਲੋਲੀਪੋਪ ਆ ਜੀ ਇਹ ਬਣਾਉਣਾ ਜਾਂ ਇਹ ਕਰਨਾ। ਇਹ ਇਸ ਅੱਡੇ ਨੂੰ ਉਜਾੜਨ ਦੀ ਵਾਸਤੇ, ਸਾਰੇ ਸ਼ਹਿਰ ਦੀ ਬਰਬਾਦੀ ਕਰਨ ਵਾਸਤੇ ਕੰਮ ਕਰ ਰਹੇ ਆ ਜੀ।
ਹੂੰ
ਬਿਲਕੁਲ ਇਹ ਅੱਡਾ ਨਜ਼ਦੀਕ ਸਾਰਾ ਕੁਝ ਸਹੂਲਤਾਂ ਕੋਲੇ ਆ, ਸਾਰਾ ਕੁਝ ਸਹੂਲਤਾਂ ਪੱਟ ਕੇ ਪਾਸੇ ਬਾਹਰ ਉਜਾੜ ਚ ਲਿਜਾ ਰਹੇ ਆ ਜੀ। ਅਸੀਂ ਅਸੀਂ ਇਸੇ ਬਿਲਕੁਲ ਸਹਿਮਤ ਆ ਵੀ ਅਸੀਂ ਅੱਡਾ ਇੱਥੇ ਹੀ ਰਹੇ ਜੀ।
ਨਹੀਂ, ਇੱਥੋਂ ਜੇ ਅੱਡਾ ਪੱਟਦੇ ਆ, ਕੀ ਮਤਲਬ ਨੁਕਸਾਨ ਹੋਊਗਾ ਲੋਕਾਂ ਦਾ?
ਇਹਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਣਾ ਜੀ। ਜਿਹੜਾ ਸਾਡੇ ਬੱਸਾਂ ਦਾ ਟਰਾਂਸਪੋਰਟ ਦਾ ਮਸਲਾ ਉਹ ਤਾਂ ਹੋਣਾ ਹੀ ਹੋਣਾ ਜੀ, ਠੀਕ ਆ। ਨਾਲ ਇਹਦੇ ਨਾਲ ਦੁਕਾਨਦਾਰ ਭਰਾ ਜਿੰਨੇ ਵੀ ਰੁਜ਼ਗਾਰ ਰੇਹੜੀ ਰੱਪੇ ਵਾਲੇ ਆ, ਜਿੰਨੇ ਕੇਲਿਆਂ ਵਾਲੇ ਕੋਈ ਹੋਰ ਆ ਜੀ, ਉਹਨਾਂ ਲਈ ਬਹੁਤ ਨੁਕਸਾਨ ਹੋਣਾ। ਦੂਜੇ ਨੰਬਰ ਤੇ ਜਿਹੜੀਆਂ ਸਟੂਡੈਂਟ ਬੱਚੇ ਆ ਨਾ ਜੀ, ਬਾਹਰੋਂ ਆਉਂਦੇ ਆ, ਘੱਟੋ ਘੱਟ ਪੰਤਾਲੀ ਸੌ ਪੰਜ ਹਜ਼ਾਰ ਜਵਾਕ ਆ ਬਾਹਰੋਂ ਆਉਂਦਾ ਰਜਿੰਦਰਾ ਕਾਲਜ, ਡੀਏਵੀ ਕਾਲਜ ਦੇ ਵਿੱਚ ਜੀ। ਉਹਨਾਂ ਨੂੰ ਦਿੱਕਤ ਇਹ ਹੋਣੀ, ਉੱਥੋਂ ਚੜ੍ਹ ਕੇ ਕਾਲਜ ਆਉਣਾ, ਟਾਈਮ ਸਿਰ ਉਹਨਾਂ ਨੂੰ ਨਹੀਂ ਅੜਪੜ ਸਕਦੇ। ਕਿੰਨੀ ਕੁ ਸੁਵਿਧਾ ਕਰ ਦੇਣਗੇ ਕੋਈ? ਬੱਸਾਂ ਤਾਂ ਟਾਈਮ ਤੋਂ ਟਾਈਮ ਆਉਣੀਆਂ, ਇਹ ਦੂਜੀ ਬੱਸ ਉੱਧਰੋਂ ਆਊਗੀ ਚੱਲ ਕੇ ਤੇ ਗਾਹਾਂ ਉਹਨਾਂ ਨੂੰ ਸਕੂਲ ਦਾ ਟਾਈਮ ਲੰਘ ਜਾ ਕਰੂਗਾ, ਇਹਨੇ ਬੱਚੇ ਨਹੀਂ ਢਵਾ ਢਵਾਈ ਹੋਣੀ ਉਹਨਾਂ ਦੀ ਜੀ। ਹੂੰ ਦੂਜੇ ਨੰਬਰ ਤੇ ਉੱਧਰੋਂ ਉਜਾੜ ਇਲਾਕਾ ਜੀ, ਕੁੜੀਆਂ ਕੁੜੀਆਂ ਕਤਰੀਆਂ ਨੂੰ ਰਾਤ ਨੂੰ ਬੱਸਾਂ ਚੰਡੀਗੜ੍ਹੋਂ ਲਾ ਲਓ ਬਾਹਰੋਂ ਆਉਂਦੀਆਂ ਜਿਹੜੀਆਂ ਲੇਟ ਆਉਂਦੀਆਂ, ਕੱਲਾ ਪਰਿਵਾਰ ਕੁੜੀਆਂ ਕਤਰੀਆਂ ਲੈ ਕੇ ਕਿਵੇਂ ਇੱਥੇ ਪਹੁੰਚ ਜਾਣਗੀਆਂ ਆਟੋ ਰਿਕਸ਼ਿਆਂ ਦੇ ਜੀ। ਹਾਲਾਤ ਤਾਂ ਇੱਥੇ ਵੀ ਮਾੜੇ ਆ ਜੀ, ਇੱਥੇ ਚੋਰ ਠੱਗੇ ਨੇ ਚੁੰਬੜ ਜਾਂਦੇ ਆ, ਜਵਾਕਾਂ ਨੂੰ ਬੁਰਾ ਹਾਲ ਹੋ ਜਾਂਦਾ ਜੀ।
ਕਿੰਨੇ ਕਿਲੋਮੀਟਰ ਦੂਰ ਪੈਂਦਾ ਜਿਹੜਾ ਨਵਾਂ?
ਘੱਟੋ ਘੱਟ ਇੱਥੋਂ ਸੱਤ ਅੱਠ ਕਿਲੋਮੀਟਰ ਦੂਰ ਪੈਂਦਾ ਜੀ ਉਹ। ਇਹਦੇ ਵਿੱਚ ਸੰਘਰਸ਼ ਕਮੇਟੀ ਬਣੀ ਹੋਈ ਹੈ ਜੀ, ਉੱਥੇ ਵੀ ਧਰਨਾ ਲੈਣਾ। ਅੱਜ ਘੱਟੋ ਘੱਟ ਦੋ ਸੌ ਤੇ ਅਠਾਹਠ ਉਣਹੱਤਰ ਦਿਨ ਹੋ ਗਿਆ ਜੀ ਧਰਨਾ ਮੌਜੂਦ ਆ, ਬੈਠੇ ਆ ਉੱਥੇ ਸਭ ਜੀ। ਉਹਨਾਂ ਦੇ ਨਾਲ ਅਸੀਂ ਸਰ ਪਬਲਿਕ ਵੀ ਸਾਥ ਦੇ ਰਹੀ ਹਾਂ। ਸਾਡੇ ਵਿਊ ਲੈਣੇ ਸੀ ਜਿਹੜੇ, ਉਹ ਵਿਊ ਵੀ ਦਬਾਤੇ, ਸਾਰਾ ਕੁਝ ਕਰਤਾ ਸੀ ਸਾਡੇ, ਫੇਰ ਵੀ ਨਹੀਂ ਸਰਕਾਰ ਨੇ ਮਜਬੂਰ ਕਰ ਰਹੀ।
ਸਰਕਾਰ ਨਹੀਂ ਸੁਣ ਰਹੀ।
ਨਾ, ਸਾਡੀ ਕੋਈ ਸੁਣੀ ਨਹੀਂ। ਅਸੀਂ ਅੱਡੋ ਅੱਡੀ ਕਮੇਟੀਆਂ ਬਣਾ ਕੇ ਉਹਨਾਂ ਕਿਹਾ ਸੀ ਸਾਰਿਆਂ ਦੇ ਪਬਲਿਕ ਦਾ ਤੁਸੀਂ ਵਿਊ ਲਓ, ਪਬਲਿਕ ਨੇ ਵੀ ਵਿਊ ਦਿੱਤੇ, ਸਾਰੇ ਸਾਡੇ ਹੱਕ 'ਚ ਦਿੱਤੇ, ਪਰ ਸਾਡੀ ਉਹ ਸੁਣਵਾਈ ਨਹੀਂ ਕਰ ਰਹੇ, ਸਾਡੀ ਬੇਟੋਕ ਵਾਲਿਆ ਕੰਮ ਕਰੀ ਜਾਂਦੀ ਹੈ ਜੀ ਸਰਕਾਰ। ਅੱਜ ਵੀ ਕੱਲ੍ਹ ਨੂੰ ਭਗਵੰਤ ਮਾਨ ਆ ਰਿਹਾ, ਅਸੀਂ ਫਿਰ ਵੀ ਅਸੀਂ ਉਹਨਾਂ ਕੋਲ ਜਾ ਕੇ ਆਪਦੀ ਮੰਗ ਪੱਤਰ ਰੱਖਾਂਗੇ ਜੀ, ਇਹ ਸਾਡੀ ਸੁਣ ਲੈਣ। ਪਰ ਅਸੀਂ ਇਹ ਗੱਲ ਕਹਿਣੇ ਆ, ਸਾਡਾ ਬੱਸ ਸਟੈਂਡ ਇੱਥੇ ਹੀ ਰਹਿਣਾ ਚਾਹੀਦਾ, ਅਸੀਂ ਤਾਂ ਬਚਾਂਗੇ ਜੀ।
ਪਰ ਮੁੱਖ ਮੰਤਰੀ ਦੇ ਲਵੇ ਲੱਗਣ ਦੇ ਦੇਣਗੇ?
ਉਹ ਕੁਛ ਮਰਜ਼ੀ ਕਰਨ ਜੀ, ਕਿਰਾਂ ਤਾਂ ਜਾਵਾਂਗੇ ਅਸੀਂ, ਆਪਦਾ ਹੱਲ ਤਾਂ ਕਰਾਂਗੇ ਜੀ।
ਜੀ। ਤਾਂ ਟਰਾਂਸਪੋਰਟਰ ਵੀਰ ਨੇ, ਅੱਡਾ ਇੰਚਾਰਜ ਨੇ ਇੱਥੋਂ ਦੇ। ਆਪਾਂ ਦੁਕਾਨਾਂ ਵਾਲੇ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਪਬਲਿਕ ਬਾਹਰੋਂ ਆਉਂਦੀ ਆ, ਲੋਕ ਸਟੂਡੈਂਟ ਬਾਹਰੋਂ ਆਉਂਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਕ ਵਾਰ ਆਪਾਂ ਦੁਕਾਨਦਾਰਾਂ ਕੋਲ ਚੱਲਦੇ ਹਾਂ। ਦੁਕਾਨਦਾਰ ਕੀ ਸੋਚਦੇ ਨੇ ਜੀ, ਅੱਡਾ ਇੱਥੋਂ ਪੱਟਿਆ ਜਾਂਦਾ, ਨਵੀਂ ਜਗ੍ਹਾ ਤੇ ਜਾਂਦਾਗਾ ਤਾਂ ਦੁਕਾਨਦਾਰਾਂ ਨੂੰ ਵੀ ਇੱਥੋਂ ਉੱਠ ਕੇ ਉੱਥੇ ਜਾਣਾ ਪੈਣਾਗਾ। ਰੋਜ਼ਾਨਾ ਦਾ ਇਹਨਾਂ ਦਾ ਇੱਕ ਆਮਦਨ ਦਾ ਰੁਜ਼ਗਾਰ ਹੈ। ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਗੁਰਮੇਲ ਸਿੰਘ।
ਗੁਰਮੇਲ, ਜੇ ਅੱਡਾ ਇੱਥੋਂ ਪੱਟਦੇ ਆ, ਮਲੋਟ ਰੋਡ ਤੇ ਨਵਾਂ ਅੱਡਾ ਬਣਨਾ, ਆਧੁਨਿਕ ਸਹੂਲਤਾਂ ਹੋਣਗੀਆਂ, ਸਹਿਮਤ ਹੋ?
ਨਹੀਂ, ਅਸੀਂ ਸਹਿਮਤ ਨਹੀਂ ਹੈ ਜੀ।
ਕਿਉਂ?
ਸਾਨੂੰ ਐ ਵੀ ਇੱਥੇ ਚਲੋ ਠੀਕ ਹੈ, ਵੈਸੇ ਸਾਰਾ ਸਿਸਟਮ ਬਣਿਆ ਹੋਇਆ ਹੈ। ਇੱਥੋਂ ਮੰਨ ਕੇ ਚਲੋ ਕਈ ਦੁਕਾਨਦਾਰਾਂ ਦਾ ਕੰਮ ਖਰਾਬ ਹੋ ਜਾਊਗਾ, ਬਾਹਰ ਮਾਰਕੀਟ ਹੈ ਉਹ ਵੀ ਫੇਲ ਹੋ ਜਾਣਗੀਆਂ ਸਾਰੀਆਂ। ਕਈ ਘਰਾਂ ਦੀਆਂ ਮੰਨ ਕੇ ਚੱਲੋ ਜੀ ਚੁੱਲ੍ਹੇ ਬੁੱਝ ਸਕਦੇ ਇਹਦੇ ਨਾਲ।
ਹੂੰ
ਮੈਂ ਕਹਿੰਦਾ ਵੀ ਇੱਥੇ ਅੱਡਾ ਬਿਲਕੁਲ ਸਹੀ ਹੈ, ਅਸੀਂ ਉਧਰ ਜਾਣ 'ਚ ਸਹਿਮਤ ਨਹੀਂ ਆ।
ਹਾਂ ਪਰ ਸਰਕਾਰ ਕਹਿੰਦੀ ਹੈ ਕਿ ਲਗਭਗ ਸਾਰਾ ਖਰੜਾ ਤਿਆਰ ਹੋ ਗਿਆ, ਇੱਥੇ ਉਹ ਸਹੂਲਤਾਂ ਨਹੀਂ ਹੈਗੀਆਂ ਜਿਹੜੀਆਂ ਅਸੀਂ ਮਲੋਟ ਰੋਡ ਤੇ ਐਡੇ ਵੱਡੀ ਤੀਹ ਕਿੱਲਿਆਂ ਦੇ ਵਿੱਚ ਬਣਾਵਾਂਗੇ, ਉੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਹੋਊਗੀ।
ਉਹ ਤਾਂ ਚਲੋ ਬਾਅਦ ਦੀ ਗੱਲ ਹੈ ਜੀ, ਪਰ ਹੁਣ ਇਸ ਟਾਈਮ ਤਾਂ ਅਸੀਂ ਤਾਂ ਕਹਿੰਦੇ ਹਾਂ ਸਹੀ ਹੈ, ਬਾਕੀ ਹੁਣ ਸਰਕਾਰ ਨੂੰ ਤਾਂ ਕੀ ਕਹਿ ਸਕਦੇ ਹਾਂ ਜੀ ਅਸੀਂ। ਸਾਡਾ ਤਾਂ ਇਹੀ ਕਹਿਣਾ ਹੈ ਵੀ ਇੱਥੇ ਅੱਡਾ ਬਿਲਕੁਲ ਸਹੀ ਹੈ ਜਮਾਂ।
ਜੀ। ਤਾਂ ਦੁਕਾਨਦਾਰ ਇਹ ਮੰਨਦੇ ਨੇ ਕਿ ਅੱਡਾ ਇੱਥੇ ਸਹੀ ਵੀ ਹੈਗਾ ਤੇ ਖਾਸ ਕਰਕੇ ਜਿਹੜਾ ਹੈਗਾ ਰੁਜ਼ਗਾਰ ਬਹੁਤ ਸਾਰੇ ਦੁਕਾਨਦਾਰਾਂ ਦੇ ਇੱਥੋਂ ਖੁੱਸ ਜਾਣਾਗਾ। ਆਪਾਂ ਹੋਰ ਵੀ ਇੱਧਰ ਗੱਲਾਂ ਕਰਦੇ ਹਾਂ, ਹੋਰ ਵੀ ਦੁਕਾਨਾਂ ਵਾਲੇ ਵੀਰ ਹੈਗੇ ਨੇ। ਹੁਣ ਬਠਿੰਡਾ ਬੱਸ ਸਟੈਂਡ ਦਾ ਇਹ ਹਾਲ ਆ ਕਿਉਂਕਿ ਭੀੜ ਬਹੁਤ ਹੁੰਦੀ ਆ, ਸਟੂਡੈਂਟ ਆਉਂਦੇ ਨੇ, ਕੰਮ ਧੰਦਾ ਕਰਨ ਵਾਲੇ ਆਉਂਦੇ ਨੇ। ਆਪਾਂ ਸਵਾਰੀਆਂ ਨਾਲ ਹੀ ਗੱਲਬਾਤ ਕਰ ਲੈਨੇ ਆ। ਬਠਿੰਡੇ ਦਾ ਬੱਸ ਅੱਡਾ ਕਹਿੰਦੇ ਮਲੋਟ ਰੋਡ ਤੇ ਲੈ ਕੇ ਜਾਣਾ, ਜੇ ਮਲੋਟ ਰੋਡ ਤੇ ਜਾਂਦਾ ਫਾਇਦਾ ਹੋਊ ਕਿ ਨੁਕਸਾਨ ਹੋਊ?
ਜੀ ਉੱਥੇ ਤਾਂ ਫਾਇਦਾ ਹੀ ਹੈ ਜੀ, ਕਿਉਂਕਿ ਟ੍ਰੈਫਿਕ ਵਗੈਰਾ ਬਹੁਤ ਪੈ ਜਾਂਦਾ ਜੀ ਹੈ ਨਾ ਰਸਤੇ 'ਚ ਇਹਦੇ ਲਾਈਟਾਂ।
ਤੁਸੀਂ ਕਿੱਥੋਂ ਆਉਂਦੇ ਹੋ?
ਅਸੀਂ ਜੈਤੋ ਜੈਤੋ ਤੋਂ ਬਾਈ।
ਮਤਲਬ ਉਧਰੋਂ ਜੈਤੋ ਤੋਂ ਉਹ ਮਲੋਟ ਰੋਡ ਨੇੜੇ ਪਊਗੀ।
ਨਹੀਂ ਜੀ, ਮਤਲਬ ਬੱਸ ਸਟੈਂਡ ਹੀ ਮਤਲਬ ਉੱਧਰ ਜੇ ਮਲੋਟ ਰੋਡ 'ਤੇ ਹੋਵੇ ਤਾਂ ਬਾਹਰ ਦੀ ਬਾਹਰ ਹੀ ਹੋ ਜਾਂਦਾ ਸਾਰਾ।
ਹਾਂ, ਪਰ ਲੋਕ ਕਹਿ ਰਹੇ ਇੱਥੋਂ ਦੇ ਆਸੇ-ਪਾਸੇ ਦੇ ਸਾਰੇ ਕਹਿੰਦੇ ਵੀ ਨੁਕਸਾਨ ਆ,
ਉਹ ਨੁਕਸਾਨ ਇਸ ਹਿਸਾਬ ਨਾਲ ਸੋਚ ਰਹੇ ਵੀ ਜਾਣੀ ਕਿ ਜਿੰਨਾ ਬਾਜ਼ਾਰ ਬਜ਼ੂਰ ਦੇ ਵਿੱਚ ਕੋਈ ਸਮਾਨ ਵਗੈਰਾ ਲੈਣ ਜਾਣਾ ਹੁੰਦਾ ਜਾਂ ਕਿਵੇਂ।
ਕਿਉਂਕਿ ਸਾਰੇ ਅਦਾਰੇ ਇੱਥੇ ਨੇੜੇ ਆ, ਕਾਲਜ ਨੇੜੇ ਆ, ਕਚਹਿਰੀਆਂ ਨੇੜੇ ਆ।
ਕਾਲਜ ਕਾਲਜ ਵੀ ਹੋ ਗਿਆ, ਕਚਹਿਰੀਆਂ ਵੀ ਹੋ ਗਿਆ, ਜਿੰਨੇ ਵੀ ਡਿਪਾਰਟਮੈਂਟ ਆਪਣੇ ਹੋ ਗਏ, ਉਹ ਸਾਰੇ ਇੱਥੇ ਨਜ਼ਦੀਕ ਹੈ ਜੀ। ਉਹਦੇ ਕਰਕੇ ਜਿਵੇਂ ਸ਼ਹਿਰ ਦੇ ਵਾਸੀ ਜਿਹੜੇ ਉਹ ਸਮਝਦੇ ਵੀ ਇੱਥੇ ਨੇੜੇ ਹੋਵੇ ਤਾਂ ਸਾਨੂੰ ਫਾਇਦਾ ਜੀ ਹੈ ਨਾ ਆਉਣ ਜਾਣ 'ਚ। ਅਤੇ ਜਿਵੇਂ ਜਿਨ੍ਹਾਂ ਨੇ ਬਾਹਰੋਂ ਆਉਣਾ, ਉਹ ਟਾਈਮਿੰਗ ਦਾ ਸੋਚੀਏ ਤਾਂ ਆਪਾਂ।
ਕਿਉਂਕਿ ਮਲੋਟ ਰੋਡ ਤੋਂ ਤਾਂ ਫਿਰ ਮਾਰਕੀਟ ਵੀ ਦੂਰ ਪੈ ਜੂ ਨਾ, ਬੰਦੇ ਦਾ ਕੰਮ ਤਾਂ ਮਾਰਕੀਟ ਤੱਕ ਹੀ ਹੁੰਦਾ ਨਾ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਹਾਂਜੀ, ਉਹ ਤਾਂ ਗੱਲ ਹੈਗੀ। ਸ਼ਹਿਰ ਆਉਣਾ ਜਿਹਨੇ ਹੁਣ ਮਾਰਕੀਟ ਦੇ ਲਈ ਆਉਣੇ ਜਾਂ ਕਿਵੇਂ ਹੈ ਨਾ।
ਜੀ। ਇੱਧਰ ਬਾਪੂ ਜੀ ਹੋਰੀ ਖੜੇ। ਬਾਪੂ ਜੀ, ਕਿਹੜੇ ਪਿੰਡੋਂ ਆਏ ਹੋ?
ਅਸੀਂ ਰਾਮਪੁਰ ਆਏ ਜੀ।
ਰਾਮਪੁਰੇ ਤੋਂ ਆਏ ਹੋ। ਕਹਿੰਦੇ ਬਠਿੰਡੇ ਦਾ ਬੱਸ ਅੱਡਾ ਇੱਥੋਂ ਪੱਟ ਕੇ ਮਲੋਟ ਰੋਡ ਤੇ ਲੈ ਕੇ ਜਾਣਾ, ਜੇ ਮਲੋਟ ਰੋਡ ਤੇ ਲੈ ਕੇ ਜਾਂਦੇ ਆ ਤਾਂ ਫਾਇਦਾ ਹੋਊ ਕਿ ਨੁਕਸਾਨ ਹੋਊਗਾ?
ਫਾਇਦਾ ਫਾਇਦਾ ਫਿਰ ਇੱਥੋਂ ਸਿੱਧੇ ਹੋ ਜੂ ਬੰਦਾ,
ਕਿਵੇਂ ਹੋ ਜਾਊਗਾ? ਹਾਂ, ਉਧਰਲਿਆਂ ਨੂੰ ਤਾਂ ਫਾਇਦਾ ਹੋ ਜੂ, ਪਰ ਮਾਰਕੀਟ, ਕੋਰਟ ਕਚਹਿਰੀਆਂ ਸਾਰਾ ਕੁਝ ਦੂਰ ਹੋ ਜਾਊਗਾ, ਤੇ ਪਿੰਡ ਵਾਲਿਆਂ ਨੂੰ ਤਾਂ ਮਾਰਕੀਟ 'ਚ ਹੀ ਕੰਮ ਪੈਂਦਾ।
ਦੂਰ ਹੋ ਜੂ। ਹਾਂ। ਹੂੰ।
ਬਾਬਾ ਜੀ ਕਹਿੰਦੇ ਫਾਇਦਾ ਹੋ ਜਾਣਾ, ਪਰ ਕੋਰਟ ਕਚਹਿਰੀਆਂ, ਮਾਰਕੀਟ ਵਗੈਰਾ। ਪੁੱਤ, ਕਿਹੜੇ ਪਿੰਡੋਂ ਆਏ ਹੋ ਤੁਸੀਂ?
ਗਿੱਦੜਬਾਹੇ ਤੋਂ।
ਗਿੱਦੜਬਾਹੇ ਤੋਂ ਆਉਨੇ ਆ। ਅਹ ਕਿਹੜੇ ਕ- ਸਕੂਲ ਚ ਪੜ੍ਹਦੇ ਹੋ?
ਆਦੇਸ਼ ਯੂਨੀਵਰਸਿਟੀ।
ਆਦੇਸ਼ ਚ। ਅਹ ਮਲੋਟ ਰੋਡ ਕਹਿੰਦੇ ਅੱਡਾ ਜਾ ਰਿਹਾ ਹੈਗਾ, ਤੁਹਾਨੂੰ ਮਲੋਟ ਰੋਡ ਨੇੜੇ ਪਊਗਾ ਅੱਡਾ ਕਿ ਆਹ ਅੱਡਾ ਨੇੜੇ ਪੈਂਦਾ?
ਵੈਸੇ ਅਕੋਰਡਿੰਗ ਟੂ ਸਟੂਡੈਂਟ ਦੇਖਿਆ ਜਾਵੇ ਤਾਂ ਸ਼ਹਿਰ ਨਾਲੋਂ ਬਾਹਰ ਸਹੀ ਹੈ, ਬਟ ਜਿਹੜਾ ਸਿਟੀ ਰਸ਼ ਘੱਟ ਜਾਏਗਾ ਇੱਥੇ, ਬਟ ਵੈਸੇ ਵਧੀਆ ਬਾਹਰ ਹੋਏਗਾ ਤਾਂ।
ਬਾਹਰ ਹੋ ਜਾਣਾ ਚਾਹੀਦਾ।
ਹਾਂਜੀ।
ਪਰ ਬਹੁਤ ਸਾਰੇ ਲੋਕ ਇਹ ਇੱਕ ਲੌਜੀਕ ਰੱਖਦੇ ਆ ਕਿ ਜੇਕਰ ਅੱਡਾ ਬਾਹਰ ਜਾਂਦਾ ਤਾਂ ਜਿਹੜੇ ਇੱਥੇ ਸਟੂਡੈਂਟਸ ਪੜ੍ਹਦੇ ਆ ਰਜਿੰਦਰਾ ਚ, ਡੀਏਵੀ ਚ ਘੱਟੋ ਘੱਟ ਪੰਜ ਹਜ਼ਾਰ ਦੇ ਕਰੀਬ ਬੱਚਾ ਪੜ੍ਹਦਾ, ਵੀ ਉਹਨਾਂ ਲਈ ਬਹੁਤ ਔਖਾ ਹੋ ਜਾਣਾ।
ਹਾਂਜੀ, ਉਹਨਾਂ ਲਈ ਔਖਾ ਗਾ, ਬਟ ਉਹਨਾਂ ਲਈ ਸਰਕਾਰ ਨੂੰ ਹੋਰ ਸਰਵਿਸ ਪ੍ਰੋਵਾਈਡ ਕਰਾਉਣੀ ਚਾਹੀਦੀ ਹੈ।
ਕਿਉਂਕਿ ਫਿਰ ਅ, ਬੱਸ ਫੇਰ ਵੀ ਡਬਲ ਹੋ ਜਾਏਗਾ ਨਾ, ਉੱਥੋਂ ਫਿਰ ਇੱਥੇ ਆਉਣਾ ਪਿਆ ਕਰੇਗਾ।
ਹਾਂ, ਇਹ ਵੀ ਹੈ ਬਟ।
ਤਾਂ ਸਭ ਦੇ ਆਪੋ ਆਪਣੇ ਵਿਊਜ਼ ਨੇ। ਬਠਿੰਡੇ ਦਾ ਬੱਸ ਅੱਡਾ ਕਹਿੰਦੇ ਮਲੋਟ ਰੋਡ ਤੇ ਲੈ ਕੇ ਜਾ ਰਹੇ ਆ, ਫਾਇਦਾ ਹੋਊਗਾ ਦੁਕਾਨਦਾਰਾਂ ਨੂੰ ਜਾਂ ਨੁਕਸਾਨ ਹੋਊ?
ਨੁਕਸਾਨ ਹੀ ਹੋ ਗਿਆ, ਸਾਰਿਆਂ ਨੂੰ ਨੁਕਸਾਨ ਹੀ ਹੈ ਜੀ। ਜੇ ਕੋਈ ਦਿਹਾੜੀਦਾਰ ਬੰਦਾ ਆਉਂਦਾ, ਉੱਥੋਂ ਹੋ ਕੇ ਸੌ ਰੁਪਏ ਅਗਲੇ ਨੂੰ, ਦੋ ਸੌ ਰੁਪਏ ਆਟੋ ਦਾ ਲਾ ਕੇ ਆਉਣਾ ਪਊਗਾ ਜੀ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਆ ਕੰਟੀਨ ਕਰਦੇ ਨੂੰ?
ਬਾਰਾਂ ਪੰਦਰਾਂ ਸਾਲ ਹੋ ਗਏ ਜੀ।
ਜੀ, ਤਾਂ ਜੇ ਹੁਣ ਉੱਥੇ ਲੈ ਕੇ ਜਾਂਦੇ ਆ, ਤੁਹਾਡੇ ਨਾਲ ਜਿਹੜੇ ਟੈਂਡਰ ਆ ਜਾਂ ਠੇਕਾ ਗਾ, ਇਸੇ ਤਰ੍ਹਾਂ ਹੀ ਕੀਤਾ ਜਾਊ ਜਾਂ ਨਵੇਂ ਸਿਰੇ ਤੋਂ?
ਉਹ ਦੇਖੋ ਜੀ ਗੌਰਮੈਂਟ ਦੀ ਕੀ।
ਕਿਉਂਕਿ ਸਾਰੇ ਲੋਕ ਜਿੰਨੇ ਆਸੇ-ਪਾਸੇ ਦੇ ਹੈਗੇ ਆ ਬੱਸਾਂ ਵਾਲੇ।
ਪਿੰਡਾਂ ਚੋਂ ਆਉਂਦਾ ਕੋਈ ਕੰਮ ਕਰਨ, ਦਿਹਾੜੀਦਾਰ ਬੰਦਾ ਹੈ, ਮੰਨ ਲਓ ਵੀ ਆਉਣ ਜਾਣ ਦਾ ਸੌ ਰੁਪਏ ਆਟੋ ਵਾਲਾ ਹੈ। ਕੱਲ੍ਹ ਮੰਨ ਲਓ ਰਾਤ ਨੂੰ ਕੋਈ ਮਾਂ ਭੈਣ ਜਾਂ ਗਰੀਬ ਆਉਂਦਾ ਹੈ, ਅੱਜ ਕੱਲ੍ਹ ਤੁਹਾਨੂੰ ਪਤਾ ਲੁੱਟ ਖੋਹ ਜ਼ਿਆਦਾ ਹੈ, ਉਹਨਾਂ ਨੂੰ ਵੀ ਔਖਾ ਹੀ ਹੈ। ਜਿਵੇਂ ਵੀ ਦਿਹਾੜੀਦਾਰ ਨੂੰ ਵੀ ਔਖਾ ਹੀ, ਦੋ ਸੌ ਰੁਪਏ ਆਟੋ ਦਾ ਲਾ ਕੇ ਆਊਗਾ, ਚਾਰ ਸੌ ਅਗਲਾ ਦਿਹਾੜੀ ਕਰਨ ਆਊਗਾ ਪਿੰਡ ਚੋਂ।
ਹਨੇ ਇੱਥੋਂ ਸਾਰੀ ਮਾਰਕੀਟ ਵੀ ਖਤਮ ਹੋ ਜੂ ਨਾ, ਦੁਕਾਨਾਂ ਦਾ ਨੁਕਸਾਨ।
ਮਾਰਕੀਟ ਸਾਰੀ ਖਤਮ ਹੋ ਜੂਗੀ, ਦੁਕਾਨਾਂ ਵਾਲੀਆਂ ਸਾਰੀ ਦੁਕਾਨਾਂ ਜਿੰਨੀ ਮਾਰਕੀਟ ਹੈ ਸਾਰੀ ਖਤਮ ਹੋ ਜੂਗੀ। ਮੈਣਾ ਚੌਕ, ਆਇਸਵਾ ਚੌਕ ਸਭ ਖਤਮ ਹੋ ਜੂਗਾ। ਸਟੇਸ਼ਨ ਤੱਕ ਮਾਰਕੀਟ ਜਮਾ ਖਤਮ ਹੋ ਜੂਗੀ।
ਜੀ, ਸੋ ਦੁਕਾਨਦਾਰ ਇਹ ਤਰਕ ਰੱਖ ਰਹੇ ਆ ਕਿ ਜਿਹੜਾ ਮਾਰਕੀਟ ਤਾਂ ਖਤਮ ਹੋਣੀ ਆ, ਇਹ ਵੀ ਨਹੀਂ ਪਤਾ ਕਿ ਇਹਨਾਂ ਦੁਕਾਨਦਾਰਾਂ ਨਾਲ, ਕੰਟੀਨਾਂ ਵਾਲਿਆਂ ਨਾਲ ਨਵੇਂ ਸਿਰੇ ਤੋਂ ਠੇਕਾ ਹੋਏਗਾ ਜਾਂ ਵੱਖਰੇ ਤਰ੍ਹਾਂ ਨਾਲ ਹੋਏਗਾ। ਸੋ ਬਠਿੰਡੇ ਦੇ ਬੱਸ ਅੱਡੇ ਦੇ ਵਿੱਚ ਲੋਕਾਂ ਦੇ ਰਲੇ ਮਿਲੇ ਪ੍ਰਤੀਕਰਮ ਨੇ। ਸਵਾਰੀਆਂ ਇੱਥੇ ਬੈਠੀਆਂ ਨੇ, ਸਵਾਰੀਆਂ ਕੀ ਸੋਚਦੀਆਂ ਨੇ, ਦੁਕਾਨਦਾਰ ਕੀ ਸੋਚਦੇ ਨੇ। ਕਈਆਂ ਨੂੰ ਇਹ ਲੱਗਦਾਗਾ ਕਿ ਜੇਕਰ ਮਲੋਟ ਰੋਡ ਤੇ ਜਾਂਦਾ ਬੱਸ ਅੱਡਾ ਤਾਂ ਸਹੀ ਆ, ਕਿਉਂਕਿ ਜਿਹੜੇ ਲੋਕ ਗੋਨਿਆਣਾ, ਜੈਤੋ ਉਧਰਲੀ ਸਾਈਡ ਤੋਂ ਆਉਂਦੇ ਆ ਤਾਂ ਉੱਥੋਂ ਮਲੋਟ ਰੋਡ ਨੇੜੇ ਪੈਂਦੀ ਆ। ਪਰ ਕਈਆਂ ਦਾ ਤਰਕ ਇਹ ਆ ਕਿ ਮਲੋਟ ਰੋਡ ਬਿਲਕੁਲ ਸੁਨਸਾਨ ਇਲਾਕਾ, ਹਾਲੇ ਉਧਰ ਡਿਵੈਲਪਮੈਂਟ ਨਹੀਂ ਹੋਈ, ਹਾਲੇ ਉਧਰ ਮਾਰਕੀਟ, ਹਾਲੇ ਉਧਰ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਕਿ ਲੋਕ ਆਵਾਜਾਈ ਉਧਰ ਜਾ ਸਕਣ ਜਾਂ ਲੋਕ ਉਧਰ ਸ਼ਾਪਿੰਗ ਲਈ ਜਾ ਸਕਣ। ਉਧਰ ਕਿਸੇ ਤਰ੍ਹਾਂ ਦਾ ਵੀ ਇਸ ਤਰ੍ਹਾਂ ਦੀ ਡਿਵੈਲਪਮੈਂਟ ਨਹੀਂ ਹੋਈ, ਕਿਉਂਕਿ ਸਾਰਾ ਸ਼ਹਿਰ, ਸਾਰਾ ਬਾਜ਼ਾਰ, ਸਾਰੀ ਮਾਰਕੀਟ ਇਧਰਲੀ ਸਾਈਡ ਹੈ। ਜੇਕਰ ਇਧਰੋਂ ਇਹ ਅੱਡਾ ਪੱਟਿਆ ਜਾਂਦਾ ਔਰ ਮਲੋਟ ਰੋਡ ਤੇ ਜਾਂਦਾ ਤਾਂ ਜਿੱਥੇ ਵੱਡੇ ਪੱਧਰ ਤੇ ਇਸ ਮਾਰਕੀਟ ਦਾ ਨੁਕਸਾਨ ਹੁੰਦਾ ਨਾ, ਦੁਕਾਨਦਾਰਾਂ ਦਾ ਨੁਕਸਾਨ ਹੁੰਦਾ, ਇਹਨਾਂ ਦਾ ਰੁਜ਼ਗਾਰ ਅ, ਖੋਇਆ ਜਾਵੇਗਾ। ਉੱਥੇ ਇੱਕ ਇਹ ਵੀ ਆ ਕਿ ਉਹ ਮਲੋਟ ਰੋਡ ਸੁਨਸਰਾ ਹੋਣ ਕਰਕੇ ਲੋਕ ਖਦਸ਼ਾ ਜਤਾਉਂਦੇ ਆ ਕਿ ਅ, ਔਰਤਾਂ ਦਾ, ਧੀਆਂ ਭੈਣਾਂ ਦਾ ਉਧਰ ਜਾਣਾ ਸੇਫਟੀ ਪੁਆਇੰਟ ਆਫ View ਤੋਂ ਵੀ ਸਹੀ ਨਹੀਂ ਹੈ। ਸੋ ਸਾਰਿਆਂ ਦੇ ਰਲ ਮਿਲ ਮਿਲਵੇਂ ਪੱਖ ਨੇ। ਸੋ ਅ, ਕੋਸ਼ਿਸ਼ ਕਰਾਂਗੇ ਮਾਰਕੀਟ ਦੇ ਵਿੱਚ ਵੀ ਆਪਾਂ ਦੁਕਾਨਦਾਰਾਂ ਨਾਲ ਗੱਲਬਾਤ ਕਰਨ ਦੀ, ਸਵਾਰੀਆਂ ਨਾਲ ਗੱਲਬਾਤ ਕੀਤੀ, ਟਰਾਂਸਪੋਰਟਰਾਂ ਨਾਲ ਗੱਲਬਾਤ ਕੀਤੀ। ਜੁੜੇ ਰਹੋ ਕੈਮਰਾਮੈਨ ਕੁਲਜੀਤ ਨਾਲ, ਬਠਿੰਡੇ ਤੋਂ ਮੈਂ ਹਰਜਿੰਦਰ ਸਿੱਧੂ।